ਗੂਗਲ ਦੀ ਤੁਸੀਂ ਟਰਮ ਕੰਡੀਸ਼ਨ ਪੜ੍ਹੋਗੇ ਨਾ, ਉੱਥੇ ਇਹ ਲਿਖਿਆ ਵਾ ਜੇ ਤੇ ਘਰ ਵਾਲੀ ਨਾਲ ਹੈ ਤੇ ਫਿਰ ਤੁਹਾਨੂੰ ਮੈਪ ਦੀ ਲੋੜ ਨਹੀਂ ਹੈ।
ਵੇਖੋ,
ਜਿੱਥੇ ਉਹ ਬੋਲੂਗੀ ਉੱਥੇ ਜਾਣਾ ਹੀ ਪਊਗਾ।
ਸੁਣ ਲਿਆ ਜੇ?
ਬੱਚਿਆਂ ਨੂੰ ਹਰ ਤਰ੍ਹਾਂ ਦੀ ਇੱਕ ਐਕਟੀਵਿਟੀ ਦੇ ਨਾਲ ਹੀ ਇੱਕ ਟੌਪਿਕ ਉਹਨਾਂ ਨੂੰ ਕਲੀਅਰ ਕਰਵਾਇਆ ਜਾਂਦਾ ਹੈ। ਸਾਇੰਸ ਦੇ ਪ੍ਰੈਕਟੀਕਲਸ ਬੱਚਿਆਂ ਨੂੰ ਕਰਵਾਏ ਜਾਂਦੇ ਨੇ। ਕੰਪਿਊਟਰਸ ਦੇ ਵਿੱਚ ਬੱਚੇ ਕੰਪਿਊਟਰ ਨੌਲੇਜ ਗੇਨ ਕਰਨ ਵਾਸਤੇ ਵੈਲ ਅਪਡੇਟ ਰਹਿੰਦੇ ਨੇ ਤੇ ਨਾਲ ਹੀ ਸਾਡੇ ਕੋਲ ਇੰਗਲਿਸ਼ ਦੀ ਲੈਬ ਹੈ ਵਰਡਸਵਰਥ ਦੀ, ਜਿਹਦੇ 'ਚ ਬੱਚੇ ਪ੍ਰੋਪਰਲੀ ਜਾ ਕੇ ਪ੍ਰੈਕਟਿਸ ਕਰਦੇ ਨੇ।
ਸਟਾਰਟ ਹੁੰਦੀ ਤੇ ਉੱਤੇ 3-3 ਹਜ਼ਾਰ ਦਾ ਥੋੜੀ ਪੈਟਰੋਲ ਲੱਗ ਜਾਂਦਾ। ਇਹ ਲੈਣਾ ਨਹੀਂ ਚਾਹੀਦਾ, ਖਰੀਦਣਾ ਨਹੀਂ ਚਾਹੀਦਾ ਗਵਰਨਮੈਂਟ ਦਾ ਪੈਟਰੋਲ। ਮਹਿੰਗਾ ਹੀ ਬੜਾ ਕਰ ਛੱਡਿਆ ਇਹਨਾਂ ਨੇ।
ਹਾਂ, ਉਹ ਵੀ ਸਾਨੂੰ ਘਰੇ ਹੀ ਬਣਾਉਣਾ ਚਾਹੀਦਾ ਵਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਾਡੇ ਯੂਟਿਊਬ ਦੇ ਚੈਨਲ "ਗਲੀ ਗਲੀ ਯਾਤਰਾ" ਵਿੱਚ ਤੁਹਾਡਾ ਫਿਰ ਤੋਂ ਸਵਾਗਤ ਆ। ਅੱਜ ਸ਼ੁਰੂਆਤ ਕਰਦੇ ਹਾਂ ਇੱਕ ਨਵੀਂ ਐਕਟੀਵਿਟੀ ਦੇ ਨਾਲ ਤੇ ਅੱਜ ਅਸੀਂ ਜਾ ਰਹੇ ਹਾਂ ਆਪਣੇ ਬੇਟੇ ਦੀ ਐਡਮਿਸ਼ਨ ਕਰਾਉਣ ਵਾਸਤੇ। ਛੋਟਾ ਬੇਟਾ ਵਾ, ਉਹ ਕਦੀ ਸਕੂਲ ਨਹੀਂ ਗਿਆ ਤੇ ਉਹਨੂੰ ਨਰਸਰੀ ਤੇ ਜਿਹੜੀ LKG ਆ ਉਹ ਮੈਂ ਖੁਦ ਹੀ ਕਰਵਾਈ ਆ, ਕਿਉਂਕਿ ਮੈਂ ਵੀ ਇੱਕ ਟੀਚਰ ਆ ਤੇ ਸਾਰੀ ਤਿਆਰੀ ਉਹਨੂੰ ਘਰ ਹੀ ਕਰਵਾਈ ਸਾਰੀ। ਤੇ ਹੁਣ ਉਹ ਕੈਪੇਬਲ ਹੈ ਕਿ ਉਹ ਸੀਨੀਅਰ KG ਵਿੱਚ ਪ੍ਰਮੋਟ ਹੋਊਗਾ। ਤੇ ਇੱਥੇ ਇੱਕ ਸਕੂਲ ਪੈਂਦਾ ਵਾ ਖਰੜ ਦੇ ਲਾਗੇ, angels world school, ਤੇ ਮੈਨੂੰ ਲੱਗਾ ਕਿ ਉਹ ਬੈਸਟ ਸਕੂਲ ਆ, ਕਿਉਂਕਿ ਮੇਰੇ ਨਾਲ ਜਿਹੜੇ ਨੇਬਰ ਹੈ ਉੱਥੇ ਉਹ ਟੀਚਰ ਆ ਤੇ ਉਹਨਾਂ ਨੇ ਵੀ ਮੈਨੂੰ ਰਿਕਮੈਂਡ ਕੀਤਾ ਕਿ ਉਹ ਬੈਸਟ ਸਕੂਲ ਆ। ਔਰ ਮੈਂ ਉਹਨਾਂ ਦੀਆਂ ਬੁੱਕਸ ਵਗੈਰਾ ਵੀ ਦੇਖੀਆਂ ਤੇ ਬਹੁਤ ਅੱਛਾ ਸਕੂਲ ਲੱਗਾ ਮੈਨੂੰ। ਮੈਂ ਵਿਜ਼ਿਟ ਕਰਕੇ ਆਈ ਸੀ ਇੱਕ ਵਾਰੀ।
ਚਲੋ ਅੱਜ ਚੱਲੀਏ, ਆਪਣੀ ਜਰਨੀ ਸ਼ੁਰੂ ਕਰੀਏ।
ਮੈਪ ਲਗਾ ਲਓ ਉਹਦਾ, ਕੀ ਪਤਾ ਵਾ।
ਮੈਪ ਕੀ ਲਾਣਾ ਤੁਸੀਂ ਹੈਗੇ ਨਾਲ।
ਮੈਂ ਥੋੜੀ ਦੱਸਣ ਵਾਲੀ, ਦੱਸਣਾ ਤੇ ਰਸਤਾ ਮੈਪ ਨੇ ਆ ਆਪ।
ਸਭ ਤੋਂ ਵੱਡੀ ਮੈਪ ਤਾਂ ਸਾਡੇ ਸਾਹਮਣੇ ਬੈਠੀ ਹੈ।
ਅੱਛਾ,
ਵੇਖਿਆ ਸੀ ਨਾ, ਦਿੱਲੀ ਐਨਕ ਹਾਊਸ।
ਦਿੱਲੀ ਐਨਕ ਹਾਊਸ। ਨਿਕਲ ਗਿਆ ਨਾ ਅੱਗੇ, ਤੁਸੀਂ ਅੱਗੇ ਆ ਗਏ ਜੇ।
ਮੈਂ ਤੇ ਵੇਖੀ ਜਾਣ ਡਿਆ।
ਮਿਸਟਰ ਪਿੱਛੇ ਰਹਿ ਗਿਆ ਵਾ, ਆਪਾਂ ਨਿਕਲ ਆਏ ਅੱਗੇ।
ऐसे करके गूगल मैप ने प्रणाम किया था इनके सामने।
ਆਪਾਂ ਨੂੰ ਚੇਤਾ ਭੁੱਲ ਗਿਆ, ਇੰਨੀ ਦੂਰ ਨਹੀਂ ਹੈਗਾ ਉਹਦਾ।
इसी तरीके से ना मैं बहुत बार 2-2 घंटा ड्राइव किया हूँ कि भाई अभी आ गया, अभी आ गया, ये रास्ता नहीं है, वो रास्ता नहीं है, ऐसे नहीं है, वैसे नहीं है।
ਹੁਣ ਇਹਨਾਂ ਅੱਖਾਂ ਦੀ ਉਹ ਸਪੈਕਸ ਆਪਣੀ ਦੇ ਕੇ ਆਏ ਆ ਤੇ ਹੁਣ ਇਹਨਾਂ ਨੂੰ ਇਹ ਨਹੀਂ ਪਤਾ ਕਿ ਸ਼ਾਪ ਕਿਹੜੀ ਉਹਦੀ। ਅੱਗੇ ਆ ਗਏ ਆਪਾਂ।
ਆ ਕੀ ਹੈ ਉਹ ਚਸ਼ਮਾ, ਕੀ ਲਿਖਿਆ ਕਰਮਾ ਚਸ਼ਮਾ, ਸਭ ਚਸ਼ਮੇ ਹੀ ਦਿਖਾਈ ਦੇਣ ਡਿਆ ਜੀ ਦੁਕਾਨਾਂ ਦੇ ਨਾਲ।
ਕਰਮਾ ਚਸ਼ਮਾ, ਕੁਛ ਵੀ
ਉਹ ਦੇਖੋ ਦਿਲ, ਦੇਖੋ ਦਿੱਲੀ।
ਦਿਲ ਆ ਗਿਆ, ਦਿਲ ਆ ਗਿਆ ਜੀ। ਚਸ਼ਮੇ ਦੀ ਸ਼ਾਪ, ਦਿੱਲੀ ਐਨਕ ਹਾਊਸ। ਬਿਨਾ ਮੈਪ ਤੋਂ ਹੀ ਮਿਸਟਰ ਨੂੰ ਪਤਾ ਵਾ ਕਿ ਕਿੱਧਰ ਨੂੰ ਜਾਣਾ। ਪਤਾ ਵੀ ਕਿਉਂ ਨਾ ਮੈਂ ਹੈਗਾ ਤੇ ਲੱਗ ਹੀ ਆ, ਜ਼ਿਆਦਾ ਦੂਰ ਨਹੀਂ ਆ।
ਬਿਨਾ ਮੈਪ ਤੋਂ ਨਹੀਂ ਪਤਾ। ਗੂਗਲ ਦੀ ਤੁਸੀਂ ਟਰਮ ਕੰਡੀਸ਼ਨ ਪੜ੍ਹੋਗੇ ਨਾ, ਉੱਥੇ ਇਹ ਲਿਖਿਆ ਵਾ ਜੇ ਤੇ ਘਰ ਵਾਲੀ ਨਾਲ ਹੈ ਤੇ ਫਿਰ ਤੁਹਾਨੂੰ ਮੈਪ ਦੀ ਲੋੜ ਨਹੀਂ ਆ, ਜਿੱਥੇ ਉਹ ਬੋਲੂਗੀ ਉੱਥੇ ਜਾਣਾ ਹੀ ਪਊਗਾ।
ਵੇਖੋ, ਸੁਣ ਲਿਆ ਜੇ ਸਾਰੇ?
ਇਹ ਟਰਮ ਕੰਡੀਸ਼ਨ 'ਚ ਉਹਦੇ ਲਿਖਿਆ ਵਾ ਤੇ ਟਰਮ ਕੰਡੀਸ਼ਨ ਪਹਿਲਾਂ ਪੜ੍ਹਿਆ ਕਰੋ, ਮੈਂ ਵੀ ਨਹੀਂ ਪੜ੍ਹਦਾ ਸੀਗਾ।
ਅੱਛਾ, ਸਾਰੇ ਜਾਣੇ ਪੜ੍ਹਦੇ ਹੋਣੇ ਜਿਹੜੇ ਵੇਖਣ ਦਾ ਆਡੀਅੰਸ, ਸਾਰੇ ਜਾਣੇ ਇਦਾਂ ਹੀ ਕਰਦੇ ਜਿੱਦਾਂ ਇਹ ਬੋਲਣ ਦਾ ਵਾ।
मेरे को इस बार रिस्क लेने का ही नहीं है, बिल्कुल रिस्क नहीं लेने का है, पता है।
ਇੱਥੇ ਚੰਡੀਗੜ੍ਹ ਯੂਨੀਵਰਸਿਟੀ ਪੈਂਦੀ ਆ, ਜਿਹੜੀ ਬੜੀ ਫੇਮਸ ਆ ਯੂਨੀਵਰਸਿਟੀ। ਆਸ-ਪਾਸ ਦੇ ਬਹੁਤ ਸਾਰੇ ਜਿਹੜੇ ਸਟੂਡੈਂਟਸ ਆ ਉਹ ਇੱਥੇ ਆ। ਦੇਖੋ ਚੰਡੀਗੜ੍ਹ ਯੂਨੀਵਰਸਿਟੀ, ਆ ਦੇਖੋ ਇੱਥੇ ਆ ਗਈ ਆ। ਉਹ ਬੋਰਡ ਨਜ਼ਰ ਆ ਰਿਹਾ ਹੋਣਾ ਤੁਹਾਨੂੰ ਪਰ ਚੰਡੀਗੜ੍ਹ ਯੂਨੀਵਰਸਿਟੀ ਦਾ, ਉਹ ਦੇਖੋ, ਇਹ ਹੈ ਚੰਡੀਗੜ੍ਹ university.
Ladies and gentlemen, this is your Captain Umar. Very sorry to say, petrol ਮੁੱਕ ਗਿਆ ਵੇ।
ਇਹਨਾਂ ਨੂੰ ਤਾਂ ਭਾਵੇਂ 5000 ਦਾ ਵੀ ਪੈਟਰੋਲ ਪਵਾ ਕੇ ਦੇ ਦਿਓ ਤਾਂ ਵੀ ਕੁਛ ਨਹੀਂ ਹੈ, ਬਸ ਪੈਟਰੋਲ ਖਤਮ।
ਮੈਡਮ ਨੂੰ ਘੁਮਾਉਣ 'ਚ ਹੀ ਸਾਰਾ ਪੈਟਰੋਲ ਵਰਤਿਆ ਜਾਂਦਾ ਕਿ
ਗੱਡੀ ਤੇ CNG ਤੇ ਚੱਲਦੀ ਹੈ ਨਾ ਜ਼ਿਆਦਾ।
CNG ਦੇ ਪੈਟਰੋਲ ਤੇ ਸ਼ਾਰਟ ਹੁੰਦੀ ਨਹੀਂ ਹੈ।
ਸਟਾਰਟ ਹੁੰਦੀ ਤੇ ਉੱਤੇ 3-3 ਹਜ਼ਾਰ ਦਾ ਥੋੜੀ ਪੈਟਰੋਲ ਲੱਗ ਜਾਂਦਾ। ਇਹ ਲੈਣਾ ਨਹੀਂ ਚਾਹੀਦਾ, ਖਰੀਦਣਾ ਨਹੀਂ ਚਾਹੀਦਾ ਗੌਰਮੈਂਟ ਦਾ ਪੈਟਰੋਲ, ਮਹਿੰਗਾ ਹੀ ਬੜਾ ਕਰ ਛੱਡਿਆ ਇਹਨਾਂ ਨੇ।
ਹਾਂ, ਉਹ ਵੀ ਸਾਨੂੰ ਘਰੇ ਹੀ ਬਣਾਉਣਾ ਚਾਹੀਦਾ ਵਾ।
ਉਹ ਜੇ ਲੋਕਾਂ ਦੇ ਵੱਸ 'ਚ ਹੋਵੇ, ਲੋਕੀ ਇੰਨੇ ਵੈਸੇ ਹੈ ਵਾ ਇੰਟੈਲੀਜੈਂਟ ਕਿ ਘਰੇ ਵੀ ਬਣਾ ਸਕਦੇ ਆ ਉਹ। ਖਾਸ ਕਰਕੇ ਸਾਡੇ ਜਿਹੜੇ ਪੰਜਾਬੀ ਲੋਕ ਆ, ਉਹਨਾਂ ਨੂੰ ਤਾਂ ਵੈਸੇ ਬੜੇ
ਹਾਂ, ਤੁਸੀਂ ਸਾਡਾ ਸਾਇੰਸ ਸਿਟੀ ਵਾਲਾ ਐਪੀਸੋਡ ਵੇਖੀ, ਉਹ 'ਚ ਮੈਡਮ ਨਾ ਸਪੇਸ 'ਚ ਵੀ ਗਈ ਸੀਗੀ।
ਹੋਰ।
और एक और चीज़ थी कि अंतरिक्ष में अगर हम लोग जाएंगे अपनी कुछ खोज करने, जैसे मैं भी जा सकती हूँ शायद, हो सकता है इन फ्यूचर, तो उसमें कौन सा फूड लेके आपको जाना है, फूड कौन सा लेके जाना है कि आप वहाँ पे रह सको इतने टाइम ऑक्सीजन के बिना, है ना?
देखिए, फूड लेके जाना है मतलब ऐसा कुछ नहीं है कि कौन सा फूड लेके जाना है, ऐसा कुछ नहीं होता है।
कौन कौन सा फूड,
थोड़ा एक्सप्लेनेशन जो है ना वो इनका हमेशा गड़बड़ रहा है।
फूड उधर कौन कौन सा
तो एक वहाँ पे एक एरिया ऐसा था जहाँ पे एस्ट्रोनॉट, जो एक एस्ट्रोनॉट हम बोलते हैं ना, एस्ट्रोनॉट जो अंतरिक्ष में जाते हैं, वैसे तो मैडम ने बोला कि मैं भी जा सकती हूँ, बिल्कुल जा सकते हो। तो जो एस्ट्रोनॉट जो इतनी मेहनत करके पढ़ाई लिखाई करने के बाद 20-25 साल की तपस्या के बाद जो उन लोग एस्ट्रोनॉट बन के ऊपर जाते हैं ना अंतरिक्ष में, तो मैडम तो 10 मिनट में जा सकती है। तो उन लोग वहाँ पे जाके क्या खाते हैं, कैसी चीज़ें उनको वहाँ पे सर्वाइव करने के लिए चाहिए होती है, क्योंकि उन लोग हर चीज़ नहीं खा सकते हैं।
फ्लाइट से।
जो ड्राइव करके ये मैडम गई थी ना अंतरिक्ष में, वो रॉकेट वहाँ पे था, टूटा फूटा पड़ा हुआ था। ਤੇ ਜਦੋਂ ਅਸੀਂ ਸਪੇਸ 'ਚ ਜਾ ਸਕਦੇ ਆ ਤੇ ਤੇਲ ਕਿਉਂ ਨਹੀਂ ਬਣਾ ਸਕਦੇ ਅਸੀਂ?
ਤੇ ਤੇਲ ਵੀ ਬਣਾ, ਤੇਲ ਦੀ ਕਿਹੜੀ ਗੱਲ ਆ, ਤੇ ਫਿਰ ਤੇਲ ਕਿਉਂ ਨਹੀਂ ਬਣਾ ਸਕਦੇ?
ਅਸੀਂ ਵੱਡੇ ਵੱਡੇ ਲੋਕਾਂ ਦਾ ਤੇਲ ਕੱਢਤਾ ਇਹਨਾਂ ਨੇ ਤੇ ਫਿਰ।
ਸਭ ਕੁਝ ਹਾਂ, ਤੇ ਫਿਰ ਤੇਲ ਕਿਉਂ ਨਹੀਂ ਬਣਾ ਸਕਦੇ? ਮੈਂ ਵੈਸੇ ਹੀ ਕਹਿੰਦੀ ਆ ਕਿ ਕਿਸੇ ਵੀ ਚੀਜ਼ ਦੀ ਜਿਹੜੀ ਕੀਮਤ ਆ ਨਾ, ਉਹਨੂੰ ਅਗਰ ਆਪਾਂ ਜੇ ਘਟਾਉਣਾ ਚਾਹੁੰਦੇ ਆ ਤੇ ਹੈਗਾ ਸਾਡੇ ਹੱਥ ਵਿੱਚ ਹੀ ਆ। ਅਸੀਂ ਅਗਰ ਉਹ ਚੀਜ਼ਾਂ ਨੂੰ ਘੱਟ ਖਰੀਦਣਾ ਸ਼ੁਰੂ ਕਰ ਦਾਂਗੇ ਨਾ, ਥੋੜਾ ਜਿਹਾ ਆਪਣੇ ਆਪ ਤੇ ਕੰਟਰੋਲ ਕਰਕੇ, ਤੇ ਫਿਰ ਉਸ ਚੀਜ਼ ਦੀ ਕੀਮਤ ਜਿਹੜੀ ਆਪਣੇ ਆਪ ਹੀ ਘਟਣੀ ਸ਼ੁਰੂ ਹੋ ਜਾਊਗੀ। Angels world, ਸਕੂਲ 'ਚ ਐਂਟਰੀ ਕਰਨ ਲੱਗੇ ਹਾਂ ਅਸੀਂ। ਅਸੀਂ ਪਹੁੰਚ ਚੁੱਕੇ ਹਾਂ ਐਂਜਲਸ ਵਰਲਡ ਸਕੂਲ ਦੇ ਵਿੱਚ ਤੇ ਹੁਣ ਗੱਡੀ ਤੋਂ ਉਤਰਨ ਲੱਗੇ ਹਾਂ। ਮਿਸਟਰ ਨੇ ਪਾਰਕਿੰਗ ਕਰ ਲਈ ਹੈ ਗੱਡੀ ਤੇ ਚਲੋ ਹੁਣ ਉਤਰੀਏ, ਟੀਚਰ ਨੂੰ ਮਿਲੀਏ। ਬੇਟਾ ਤੇ ਆਲਰੇਡੀ ਇੱਥੇ ਆਇਆ ਹੀ ਆ।
ਮੇਰਾ ਨਾਮ ਦੀਪਿਕਾ ਸ਼ਰਮਾ, ਮੈਂ ਪ੍ਰਿੰਸੀਪਲ angel world school ਤੋਂ। ਤੁਹਾਨੂੰ ਦੱਸਣਾ ਚਾਹਾਂਗੀ ਕਿ ਹਰ ਪੇਰੈਂਟ ਦਾ ਇੱਕ ਥਾਟ ਹੁੰਦਾ ਹੈ ਕਿਸੇ ਵੀ ਸਕੂਲ 'ਚ ਜਾਣ ਤੋਂ ਪਹਿਲਾਂ ਕਿ ਮੇਰੇ ਬੱਚੇ ਨੂੰ ਕਿਹੋ ਜਿਹਾ ਐਟਮੋਸਫੇਅਰ ਮਿਲੇਗਾ। ਮੈਂ ਤਾਂ ਤੁਹਾਨੂੰ ਇਹ ਦੱਸਣਾ ਚਾਹਾਂਗੀ ਕਿ ਜਿਵੇਂ ਤੁਸੀਂ ਸਕੂਲ ਦੇ ਐਂਟਰ ਕਰਦੇ ਹੀ ਦੇਖਿਆ ਹੋਵੇਗਾ ਕਿ ਸਾਡੇ ਸਕੂਲ ਦੇ ਵਿੱਚ ਤੁਹਾਨੂੰ ਬਹੁਤ ਹੀ ਇੱਕ ਸੇਫ ਔਰ ਸਾਊਂਡ ਐਟਮੋਸਫੇਅਰ ਬੱਚੇ ਨੂੰ ਦਿੱਤਾ ਜਾਵੇਗਾ। ਤੇ ਇੱਕ ਹਰ ਅੱਛੇ ਸਕੂਲ ਦੀ, ਕਿਸੇ ਵੀ ਅੱਛੇ ਸਕੂਲ ਦੀ ਇੱਕ ਜਿਹੜੀ ਤੁਸੀਂ ਕਹੋ ਕਿ ਇੱਕ ਬੈਕਬੋਨ ਹੁੰਦੀ ਹੈ, ਉਹ ਗੁੱਡ ਐਜੂਕੇਸ਼ਨ ਸਿਸਟਮ ਹੁੰਦਾ ਹੈ। ਤੇ ਮੈਂ ਤੁਹਾਨੂੰ ਬੜਾ ਪ੍ਰਾਊਡਲੀ ਦੱਸਣਾ ਚਾਹਾਂਗੀ ਕਿ ਸਾਡੇ ਕੋਲ ਬਹੁਤ ਹੀ ਅੱਛੀ ਟੀਮ ਹੈ ਟੀਚਰਸ ਦੀ, ਜਿਨ੍ਹਾਂ ਨੂੰ ਕਿ ਅਸੀਂ ਹਰ ਟਾਈਮ ਵੈਲ ਅਪਡੇਟ ਰੱਖਦੇ ਹਾਂ ਟ੍ਰੇਨਿੰਗਸ ਦੇ ਜ਼ਰੀਏ, ਕਿਉਂਕਿ ਉਹਨਾਂ ਨੂੰ ਅਸੀਂ ਪ੍ਰਾਈਵੇਟ ਕੰਪਨੀਜ਼ ਦੇ ਜ਼ਰੀਏ ਟ੍ਰੇਨਿੰਗ ਦਿਲਵਾਉਂਦੇ ਹਾਂ ਤਾਂ ਕਿ ਕਿਸੇ ਦੀ ਤਰ੍ਹਾਂ ਵੀ ਉਹ ਕਿਸੇ ਵੀ ਫੀਲਡ ਦੇ ਵਿੱਚ ਲੈਕ ਨਾ ਕਰਨ ਤੇ ਬੱਚਿਆਂ ਨੂੰ ਪ੍ਰੋਪਰ ਇੱਕ as per the time need ਉਹਨਾਂ ਨੂੰ ਇੱਕ ਪ੍ਰੋਪਰ ਤੁਸੀਂ ਗਾਈਡ ਕੀਤਾ ਜਾ ਸਕੇ।
And what is the action of S sound? Yes. Now next is
Why we are different than other schools, ਇਹ ਚੀਜ਼ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ ਅਸੀਂ ਸਕੂਲ ਦੇ ਵਿੱਚ ਬੇਸਿਕਲੀ ਬਿਲੀਵ ਕਰਦੇ ਹਾਂ ਕਿ ਜਿਸ ਤਰ੍ਹਾਂ ਬੱਚਿਆਂ ਨੂੰ ਪ੍ਰੈਕਟੀਕਲੀ ਉਹ ਨੌਲੇਜ ਦਿੱਤੀ ਜਾਵੇ, not only ਕਿ ਤੁਸੀਂ ਸਿਰਫ ਦੇਖੋ ਜਿਹੜਾ ਜਦੋਂ ਆਪਾਂ ਬੱਚੇ ਨੂੰ ਇੱਕ ਬੁਕਿਸ਼ ਨੌਲੇਜ ਦਿੰਦੇ ਹਾਂ, ਉਹ ਬੱਚਾ ਇੰਨੀ ਜਲਦੀ ਅਡੈਪਟ ਨਹੀਂ ਕਰ ਪਾਉਂਦਾ ਜਿੰਨਾ ਕਿ ਆਪਾਂ ਉਹਨਾਂ ਨੂੰ ਪ੍ਰੈਕਟੀਕਲੀ ਆਪਾਂ ਉਹਨੂੰ ਕਰਵਾ ਸਕਦੇ ਹਾਂ। ਤੇ ਆਪਾਂ ਕਿੰਡਰਗਾਰਟਨ ਤੋਂ ਸਾਡਾ ਕਰਿਕੂਲਮ ਚੱਲਦਾ ਹੈ ਕੀਰਿਓ, ਜਿਹੜਾ ਕਿ ਆਪਾਂ ਉਹਨਾਂ ਬੱਚਿਆਂ ਨੂੰ ਹੈਂਡਸ ਔਨ ਲਰਨਿੰਗ ਦੇ ਉੱਪਰ ਕੰਮ ਕਰਵਾਉਂਦੇ ਹਾਂ। ਤੇ ਕਿੰਡਰਗਾਰਟਨ ਤੋਂ ਲੈ ਕੇ ਸੀਨੀਅਰ ਕਲਾਸਿਸ ਦੇ ਤੱਕ ਮੈਥਸ ਦੀਆਂ ਸਾਰੀਆਂ ਐਕਟੀਵਿਟੀਜ਼ ਕਰਵਾਈਆਂ ਜਾਂਦੀਆਂ ਨੇ ਬੱਚਿਆਂ ਨੂੰ। ਬੱਚਿਆਂ ਨੂੰ ਹਰ ਤਰ੍ਹਾਂ ਦੀ ਇੱਕ ਐਕਟੀਵਿਟੀ ਦੇ ਨਾਲ ਹੀ ਇੱਕ ਟੌਪਿਕ ਉਹਨਾਂ ਨੂੰ ਕਲੀਅਰ ਕਰਵਾਇਆ ਜਾਂਦਾ ਹੈ। ਸਾਇੰਸ ਦੇ ਪ੍ਰੈਕਟੀਕਲਸ ਬੱਚਿਆਂ ਨੂੰ ਕਰਵਾਏ ਜਾਂਦੇ ਨੇ। ਕੰਪਿਊਟਰਸ ਦੇ ਵਿੱਚ ਬੱਚੇ ਕੰਪਿਊਟਰ ਨੌਲੇਜ ਗੇਨ ਕਰਨ ਵਾਸਤੇ ਵੈਲ ਅਪਡੇਟ ਰਹਿੰਦੇ ਨੇ। ਤੇ ਨਾਲ ਹੀ ਸਾਡੇ ਕੋਲ ਇੱਕ ਇੰਗਲਿਸ਼ ਦੀ ਲੈਬ ਵੀ ਹੈ। ਤੁਹਾਨੂੰ ਪਤਾ ਹੈ ਕਿ ਪੰਜਾਬੀ ਸਾਡੀ ਮਦਰ ਲੈਂਗੁਏਜ ਹੈ, ਲੇਕਿਨ ਉਸ ਦੇ ਨਾਲ ਬੱਚਿਆਂ ਨੂੰ ਇੰਗਲਿਸ਼ ਦਾ ਇੱਕ ਫੋਬੀਆ ਰਹਿੰਦਾ ਹੈ। ਤੋ ਸਾਡੇ ਕੋਲ ਇੰਗਲਿਸ਼ ਦੀ ਲੈਬ ਹੈ ਵਰਡਸਵਰਥ ਦੀ, ਜਿਹਦੇ 'ਚ ਬੱਚੇ ਪ੍ਰੋਪਰਲੀ ਜਾ ਕੇ ਪ੍ਰੈਕਟਿਸ ਕਰਦੇ ਨੇ ਤੇ ਉਹਨਾਂ ਨੂੰ ਉਹਨਾਂ ਚੀਜ਼ਾਂ ਤੋਂ ਇੱਕ ਮਤਲਬ ਇੱਕ ਬੈਟਰ, ਤੁਸੀਂ ਕਹੋ ਕਿ ਉਹਨਾਂ ਨੂੰ ਇੱਕ ਬੈਟਰ ਲਰਨਿੰਗ ਮਿਲਦੀ ਹੈ।
ਮੈਮ ਦਾ ਮੈਥਡ ਵੀ ਬਹੁਤ ਵਧੀਆ ਵਾ, ਟੀਚਿੰਗ ਮੈਥਡ ਜਿਹੜਾ ਵਾ ਉਹਨਾਂ ਦਾ ਬਹੁਤ ਅੱਛੀ ਸਕਿੱਲ ਆ ਪੜ੍ਹਾਉਣ ਦੀ ਤੇ ਮੈਨੂੰ ਲੱਗਦਾ ਕਿ ਸਾਰੇ ਬੱਚੇ ਇੰਜੋਏ ਕਰਦੇ ਹੋਣ। ਹਨਾ ਬੇਟਾ, ਸਭ ਇੰਜੋਏ ਕਰ ਰਹੇ ਹੋ? You all are enjoying? Yes. ਹਾਂ, ਦੇਖ ਸਕਦੇ ਹੋ ਕਿ ਬੱਚੇ ਵੀ ਇੰਜੋਏ ਕਰ ਰਹੇ ਔਰ ਮੈਡਮ ਦਾ ਵੀ ਮੈਥਡ ਆਫ ਟੀਚਿੰਗ ਜਿਹੜਾ ਵਾ ਬਹੁਤ ਅੱਛਾ ਵਾ ਪੜ੍ਹਾਉਣ ਦਾ।
ਇਨਫਰਾਸਟ੍ਰਕਚਰ ਵਾਈਜ਼ ਵੀ ਤੁਸੀਂ ਦੇਖਿਆ ਹੋਏਗਾ, ਸਕੂਲ ਤੁਹਾਨੂੰ ਬਿਲਕੁਲ ਹੀ ਨੀਟ ਐਂਡ ਕਲੀਨ ਮਿਲੇਗਾ, ਫੁੱਲੀ ਏਸੀ ਹੈ ਸਕੂਲ। ਪੜ੍ਹਾਈ ਦੇ ਨਾਲ ਨਾਲ ਬੱਚਿਆਂ ਨੂੰ ਗੇਮਸ 'ਤੇ ਵੀ ਪੂਰਾ ਇੱਕ ਜ਼ੋਰ ਦਿੱਤਾ ਜਾਂਦਾ ਹੈ। ਬਾਸਕਟਬਾਲ ਦੇ ਤੁਸੀਂ ਦੇਖੋ ਸਾਡੇ ਕੋਚ ਆਉਂਦੇ ਨੇ, ਜਿਹੜੇ ਕਿ ਬੱਚਿਆਂ ਨੂੰ ਆਪਾਂ ਗਰਾਊਂਡਸ ਬਣੀਆਂ ਹੋਈਆਂ ਨੇ ਤੇ ਬੱਚਿਆਂ ਨੂੰ ਟ੍ਰੇਨਿੰਗ ਦਿੰਦੇ ਨੇ। ਸਕੇਟਿੰਗ ਸਾਡੀ ਕਿੰਡਰਗਾਰਟਨ ਤੋਂ ਸ਼ੁਰੂ ਹੋ ਕੇ ਵੱਡੇ ਬੱਚਿਆਂ ਤੱਕ ਜਾਂਦੀ ਹੈ। ਸਾਡੇ ਬੱਚੇ ਸਟੇਟ ਲੈਵਲ ਤੱਕ ਸਕੇਟਿੰਗਸ ਦੇ ਵਿੱਚ ਵੀ ਜਾ ਕੇ ਆਏ ਨੇ, ਕ੍ਰਿਕਟ ਦੇ ਵਿੱਚ ਬੱਚੇ ਜਾ ਕੇ ਆਏ ਨੇ, ਕਿਉਂਕਿ ਸਪੋਰਟਸ ਇੱਕ ਐਸਾ ਜਿਹਾ ਫੀਲਡ ਹੈ ਜਿਹੜੇ ਬੱਚੇ ਬਹੁਤ ਇੰਜੋਏ ਕਰਦੇ ਨੇ।
ਚਲੋ ਜੀ, ਇਹ ਹੋ ਗਈ ਸਾਡੀ ਸਕੂਲ ਦੀ ਵਿਜ਼ਿਟ, ਨਾਲ ਦੀ ਨਾਲ ਐਡਮਿਸ਼ਨ ਵੀ ਹੋ ਗਿਆ ਤੇ ਇਸ ਵਲੌਗ ਨੂੰ ਇੱਥੇ ਹੀ ਖਤਮ ਕਰਦੇ ਹਾਂ।
आपके स्कूल का नाम क्या है?
Angel world.
Angels world.
ਅਗਲਾ ਵਲੌਗ ਦੇਖਣਾ ਨਾ ਭੁੱਲਿਓ ਸਾਡੇ ਯੂਟਿਊਬ ਦੇ ਚੈਨਲ gali gali yatra ਵਿੱਚ, ਤੇ ਪਲੀਜ਼ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਿਓ।